ਭਾਈ ਅ੍ਰੰਮਿਤਪਾਲ ਸਿੰਘ ਦੀ ਜਿਹੜੀ ਐਨਐਸਏ ਆ, ਉਹ ਇੱਕ ਸਾਲ ਲਈ ਹੋਰ ਵਧਾ ਦਿੱਤੀ ਗਈ ਆ ਤੇ ਇਹ ਜਿਹੜੇ ਫੈਸਲੇ ਨੇ, ਇਹ ਸਿਰਫ ਜਿਹੜੇ ਸਿੱਖਾਂ ਲਈ ਜਾਂ ਘੱਟ ਗਿਣਤੀਆਂ ਲਈ ਹੀ ਆਉਂਦੇ ਨੇ, ਕਿਉਂਕਿ ਜਿਹੜਾ ਭਾਈ ਅ੍ਰੰਮਿਤਪਾਲ ਸਿੰਘ ਹੈ, ਉਸ ਦੇ ਜਿਹੜੇ ਸਾਥੀ ਨੇ, ਉਹਨਾਂ ਨੂੰ ਪੰਜਾਬ ਲਿਆਂਦਾ ਗਿਆ ਅਤੇ ਪਹਿਲਾਂ ਚਰਚਾ ਹੋ ਰਹੀ ਸੀ ਕਿ ਜਿਹੜੇ ਅ੍ਰੰਮਿਤਪਾਲ ਨੇ ਉਹ ਵੀ ਪੰਜਾਬ ਦੇ ਵਿੱਚ ਆਉਣਗੇ, ਪਰ ਹੁਣ ਉਹਨਾਂ ਦੀ ਇੱਕ ਸਾਲ ਲਈ ਫੇਰ ਐਨਐਸਏ ਵਧਾ ਦਿੱਤੀ ਗਈ ਹੈ। ਹਮੇਸ਼ਾ ਸਿੱਖਾਂ ਲਈ ਹੀ ਅਜਿਹੇ ਫੈਸਲੇ ਆਉਂਦੇ ਨੇ। ਪਹਿਲਾਂ ਸਾਡੇ ਬੰਦੀ ਸਿੰਘਾਂ ਨੂੰ ਇੱਥੇ ਜਿਹੜਾ ਰੱਖਿਆ ਹੋਇਆ, ਜਿਹੜਾ ਬਾਹਰ ਨਹੀਂ ਕੱਢਿਆ ਜਾ ਰਿਹਾ, ਤੇ ਸਰਸੇ ਵਾਲੇ ਸਾਧ ਨੂੰ ਹਮੇਸ਼ਾ ਪੈਰੋਲ ਦਿੱਤੀ ਜਾਂਦੀ ਆ ਤੇ ਇਹ ਕਿਸ ਦੇ ਸ਼ਹਿ ਦੇ ਉੱਤੇ ਹੁੰਦਾ ਸਾਨੂੰ ਨਹੀਂ ਪਤਾ, ਪਰ ਸਾਡੇ ਜਿਹੜੇ ਸਿੱਖ ਨੇ ਉਹਨਾਂ ਨਾਲ ਹਮੇਸ਼ਾ ਜਿਹੜਾ ਵਿਤਕਰਾ ਹੀ ਹੁੰਦਾ। ਕੀ ਕਹਿਣਾ ਗੁਰਚਰਨ ਸਿੰਘ ਗਰੇਵਾਲ ਦਾ, ਉਹ ਤੁਹਾਨੂੰ ਦਿਖਾਉਂਦੇ ਆ।
ਸ਼੍ਰੋਮਣੀ ਕਮੇਟੀ ਦੀ ਅੰਤਰ ਕਮੇਟੀ ਵਿੱਚ ਪਿਛਲੇ ਦਿਨੀ ਜੋ ਵਿਚਾਰ ਚਰਚਾ ਹੋਈ ਆ, ਉਹ ਸਾਰੇ ਮੀਡੀਆ ਦੇ ਸਾਹਮਣੇ ਵੀ ਆਈ ਆ, ਜਿਸ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਦੇਸ਼ ਦੇ ਗ੍ਰਹਿ ਮੰਤਰੀ ਤੱਕ ਮੁੜ ਤੋਂ ਪਹੁੰਚ ਕੀਤੀ ਜਾਵੇ, ਕਿਉਂਕਿ ਬਹੁਤ ਸਤਿਕਾਰਯੋਗ ਬਲਵੰਤ ਸਿੰਘ ਰਾਜੋਆਣਾ, ਜਿਹੜਾ ਕਿ ਅਠਾਰਾਂ ਸਾਲ ਤੋਂ ਫਾਂਸੀ ਚੱਕੀ ਵਿੱਚ ਜਿਹੜੇ ਬੰਦ ਨੇ, ਉਹਨਾਂ ਨੇ ਕਿਹਾ ਕਿ ਮੈਨੂੰ ਜੀਵਨ ਤੇ ਮੌਤ ਵਿੱਚ ਕੋਈ ਫਰਕ ਨਹੀਂ, ਮੇਰੇ ਮਾਮਲੇ ਦਾ ਫੈਸਲਾ ਜਿਹੜਾ ਕੀਤਾ ਜਾਵੇ। ਸੋ ਇਹ ਗੱਲ ਸਾਹਮਣੇ ਆਉਂਦੀ ਆ ਕਿ ਸਿੱਖਾਂ ਦੇ ਲਈ ਜਿਹੜਾ ਕਾਨੂੰਨ ਹੈ ਉਹ ਇਸ ਦੇਸ਼ ਦੇ ਵਿੱਚ ਵੱਖਰਾ, ਭਾਵੇਂ ਕਿ ਸੌਦਾ ਸਾਧ ਨੂੰ ਬਾਰ-ਬਾਰ ਰਿਹਾਈ ਹੁੰਦੀ ਆ, ਉਹ ਉਸ ਨੂੰ ਛੋੜ ਦਿੱਤੀ ਜਾਂਦੀ ਆ, ਕਾਨੂੰਨ ਵਿੱਚ ਸੋਧ ਕੀਤੀ ਜਾਂਦੀ ਆ, ਪਰ ਸਿੱਖਾਂ ਦੇ ਨਾਲ ਇਹ ਜਿਹੜਾ ਵਿਤਕਰਾ ਜਿਉਂਦਾ ਤਿਉਂ ਦਿਖਾਈ ਦਿੰਦਾ। ਅੱਜ ਵੀ ਜਿਹੜੀ ਇਹ ਖਬਰ ਆਈ ਆ ਕਿ ਅ੍ਰੰਮਿਤਪਾਲ ਸਿੰਘ ਇੱਕ ਨੌਜਵਾਨ ਜਿਹੜਾ ਪਿਛਲੇ ਦਿਨੀ ਜੀ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਭੇਜਿਆ ਗਿਆ ਸੀ, ਉਸ ਤੇ ਇੱਕ ਸਾਲ ਦੀ ਐਨਐਸਏ ਹੋਰ ਵਧਾ ਦਿੱਤੀ ਗਈ ਆ। ਇਹ ਅਸੀਂ ਸਮਝਦੇ ਹਾਂ ਕਿ ਸਿੱਖਾਂ ਦੇ ਉੱਤੇ ਇੱਕ ਵੱਡਾ ਹਮਲਾ ਵੀ ਹੈ। ਭਾਵੇਂ ਕਿ ਇਹ ਗੱਲ ਸਪਸ਼ਟ ਹੋਈ ਪਿਛਲੇ ਦਿਨਾਂ 'ਚ ਕਿ ਸਤਿਕਾਰਯੋਗ ਅ੍ਰੰਮਿਤਪਾਲ ਦੇ ਮਾਤਾ ਜੀ ਨੇ ਇਹ ਗੱਲ ਕਹੀ ਤੇ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਕਿ ਅਸੀਂ ਕਿਸੇ ਤਰ੍ਹਾਂ ਦੇ ਵੱਖਵਾਦ ਦੇ ਮਾਮਲੇ ਵਿੱਚ ਸ਼ਾਮਲ ਨਹੀਂ, ਸਾਡਾ ਉਸ ਨਾਲ ਸੰਬੰਧ ਕੋਈ ਨਹੀਂ। ਅੱਜ ਵੀ ਪ੍ਰੈਸ ਕਾਨਫਰੰਸ ਕਰਕੇ ਬਾਪੂ ਤਰਸੇਮ ਸਿੰਘ ਹੁਣੀ ਜ਼ਿਕਰ ਕਰ ਰਹੇ ਸੀ ਕਿ ਅ੍ਰੰਮਿਤਪਾਲ ਸਿੰਘ ਜਾਂ ਉਹਨਾਂ ਦੀ ਸਾਰੀ ਪਾਰਟੀ ਜਿਹੜੀ ਆ ਉਹ ਕਿਸੇ ਵੀ ਤਰ੍ਹਾਂ ਵੱਖਵਾਦ ਦੇ ਵਿੱਚ ਨਾਲ ਸਹਿਮਤ ਨਹੀਂ, ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਗੱਲ ਕਰਨੀ ਚਾਹੁੰਦੇ ਆ। ਉਹਨਾਂ ਨੇ ਕਿਹਾ ਕਿ ਉਸ ਦੇ ਬਾਵਜੂਦ ਵੀ ਸਰਕਾਰ ਨੇ ਤੇ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਜਿਹੜੇ ਜਿਹੜੇ ਅਫਸਰ ਆ, ਡੀਸੀ ਅੰਮ੍ਰਿਤਸਰ ਦੇ ਕਹਿਣ ਤੇ ਜਿਹੜੀ ਇਹ ਜਿਹੜੀ ਐਨਐਸਏ ਇੱਕ ਸਾਲ ਲਈ ਹੋਰ ਵਧਾ ਦਿੱਤੀ ਗਈ ਆ, ਜਿਸ ਦੀ ਅਸੀਂ ਡਟ ਕੇ ਨਿੰਦਾ ਕਰਦੇ ਹਾਂ, ਕਿਉਂਕਿ ਇਹ ਸਾਰਾ ਕੁਝ ਸਿਰਫ ਤੇ ਸਿਰਫ ਘੱਟ ਗਿਣਤੀਆਂ ਲਈ ਤੇ ਖਾਸ ਤੌਰ ਤੇ ਸਿੱਖਾਂ ਲਈ ਹੀ ਬਣਦਾ ਦਿਖਾਈ ਦੇ ਰਿਹਾ। ਸੋ ਅਸੀਂ ਸਮਝਦੇ ਹਾਂ ਕਿ ਇਹ ਇੱਕ ਹੋਰ ਵਿਤਕਰਾ ਜਿਹੜਾ ਕਿ ਕਾਨੂੰਨ ਨੂੰ ਛਿੱਕੇ ਟੰਗ ਕੇ ਸੰਵਿਧਾਨ ਦੇ ਨਾਲ ਸਹਿਮਤ ਰਹਿ ਕੇ ਚੱਲਣ ਵਾਲੇ ਲੋਕਾਂ ਦੇ ਲਈ ਵੀ ਇਹ ਇੱਕ ਵੱਡਾ ਹਥਿਆਰ ਵਰਤਿਆ ਜਾ ਰਿਹਾ ਤੇ ਉਹਨਾਂ ਨੂੰ ਜੇਲ੍ਹੀਂ ਡੱਕਿਆ ਜਾ ਰਿਹਾ।